ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਠੀਕ ਹੋ ਗਏ ਨੇ, ਸਿਹਤਯਾਬ ਹੋ ਗਏ। 5 ਸਤੰਬਰ ਨੂੰ ਹਸਪਤਾਲ ਗਏ ਸੀ ਤੇ ਅੱਜ 4:30 ਵਜੇ ਆਪਣੇ ਘਰ ਪਹੁੰਚ ਗਏ ਨੇ, ਜਿਹੜਾ ਚੰਡੀਗੜ੍ਹ CM house ਦੇ ਵਿੱਚ। ਤੇ ਸਵਾਲ ਤਾਂ ਇਹ ਉੱਠਦਾ ਹੈ ਕਿ ਮਾਨ ਸਾਹਿਬ ਤਾਂ ਠੀਕ ਹੋ ਗਏ, ਉਹ ਤਾਂ ਸਿਹਤਯਾਬ ਹੋ ਗਏ, ਕੀ ਪੰਜਾਬ ਸਰਕਾਰ ਵੀ ਠੀਕ ਹੈ ਜਾਂ ਬਿਮਾਰ ਹੈ? ਕਈ ਬੰਦੇ ਤਾਂ ਇਹ ਕਹਿੰਦੇ ਨੇ ਕਿ ਇਹ ਤਾਂ ਵੈਂਟੀਲੇਟਰ ਤੇ ਹੀ ਹੈ। ਸੋ ਇਸ ਤਰ੍ਹਾਂ ਦੀ ਗੱਲ ਅੱਜ ਕੱਲ੍ਹ ਜ਼ਿਆਦਾ ਚੱਲ ਰਹੀ ਹੈ ਕਿ ਸਰਕਾਰ ਬਿਮਾਰ ਹੈ ਤੇ ਸਰਕਾਰ ਹੈ ਕਿਹਦੀ? ਤੇ ਮਾਨ ਸਾਹਿਬ ਹੁਣ ਇੱਥੇ ਹਸਪਤਾਲ 'ਚ ਘੱਟੋ ਘੱਟ ਉਹਨਾਂ ਨੇ ਇੱਕ ਜਿਹੜਾ ਹੈ ਮਾਨਸਿਕ ਤੌਰ ਤੇ ਜਿਹੜਾ ਯੁੱਧ ਲੜਿਆ ਹੋਊਗਾ ਪੈ ਕੇ, ਉਹ ਇਹ ਹੋਊਗਾ ਕਿ ਲੋਕ ਇਹ ਕਹਿੰਦੇ ਨੇ ਜਾਂ ਮੈਨੂੰ ਇਹ ਬਦਲਣ ਦੀ ਜਿਹੜੀ ਤਿਆਰੀ ਕਰ ਰਹੇ ਨੇ ਜਾਂ ਜੋ ਮੈਨੂੰ ਕਿਹਾ ਗਿਆ। ਜੇ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ ਤਾਂ ਉਹ ਤਾਂ ਕਹਿ ਰਹੇ ਨੇ ਕਿ ਜੀ ਇਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਹੁਣ ਰਾਜ ਸਭਾ ਚਲੇ ਜਾਓ ਤੇ ਇਹਨਾਂ ਨੇ ਜਵਾਬ ਦੇ ਦਿੱਤਾ। ਜੇ ਇਸ ਤਰ੍ਹਾਂ ਦੀ ਵੀ ਗੱਲ ਹੋਈ ਹੈ ਤਾਂ ਉਹਨਾਂ ਨੇ ਫਿਰ ਆਪਦੀ ਰਣਨੀਤੀ ਤਾਂ ਘੜੀ ਹੋਊਗੀ ਬੈਠ ਕੇ, ਆਪਦੇ ਜਿੰਨੇ ਕੁ ਉਹਨਾਂ ਦੇ ਕੋਲ ਬੰਦੇ ਰਹਿਣ ਦਿੱਤੇ ਨੇ ਆਲੇ ਦੁਆਲੇ ਦਿੱਲੀ ਵਾਲਿਆਂ ਨੇ, ਉਹਨਾਂ ਨਾਲ ਗੱਲ ਕੀਤੀ ਹੋਏਗੀ। ਮੈਂ ਇਹ ਦੇਖ ਰਿਹਾ ਪਿਛਲੇ ਦਿਨਾਂ 'ਚ ਮਾਨ ਸਾਹਿਬ ਦੇ ਮੂਡ ਦੇ ਵਿੱਚ, ਐਕਸ਼ਨ ਦੇ ਵਿੱਚ ਫਰਕ ਤਾਂ ਨਜ਼ਰ ਆ ਰਿਹਾ ਹੈ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਪਠਾਨ ਮਾਜਰੇ ਦਾ ਆਪਦਾ ਕਿਰਦਾਰ ਜਿਹੋ ਜਿਹਾ ਮਰਜ਼ੀ ਹੋਵੇ, ਸ਼ੱਕੀ ਹੋਵੇ, ਉਹਦੇ ਬਾਰੇ ਵਿਵਾਦ ਹੋ ਸਕਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਉਹਦਾ ਆਪਦਾ ਪਿਛੋਕੜ ਕੀ ਹੈ ਜਾਂ ਕੀ ਕਾਰਵਾਈਆਂ ਕੀਤੀਆਂ ਨੇ ਜਾਂ ਕੁਛ ਤਾਂ ਆਪ ਹੀ ਮੰਨੀਆਂ ਨੇ, ਭਾਵੇਂ ਇਹ ਸਾਰਾ ਕੁਛ ਹੋਊਗਾ, ਲੇਕਿਨ ਪਠਾਨ ਮਾਜਰਾ ਦੀ ਦਿੱਲੀ ਵਾਲਿਆਂ ਦੇ ਖਿਲਾਫ ਜਿਹੜੀ ਆਵਾਜ਼ ਸੀ ਤੇ ਜਦੋਂ ਉਹ ਕਹਿੰਦਾ ਕਿ ਭਗਵੰਤ ਮਾਨ ਨੂੰ ਤੁਸੀਂ ਮਰਦ ਬਣੋ, ਪੰਜਾਬ ਦੇ ਲੋਕ ਤੁਹਾਡੇ ਨਾਲ ਨੇ, ਇਹ ਗੱਲ ਤਾਂ ਬਿਲਕੁਲ ਠੀਕ ਹੈ। ਪੰਜਾਬ ਦੇ ਲੋਕ ਭਗਵੰਤ ਮਾਨ ਨਾਲ ਇਸ ਕਰਕੇ ਨੇ, ਦਿੱਲੀ ਵਾਲਿਆਂ ਦਾ ਰਾਜ ਕਦੇ ਵੀ ਪੰਜਾਬ ਨੇ ਨਹੀਂ ਚਾਹਿਆ। ਇਹ ਵਰਤਾਂਤ ਉਦੋਂ ਸਿਰਜਿਆ ਗਿਆ ਸੀ ਜਦੋਂ ਲੁਧਿਆਣਾ ਵੈਸਟ ਦੀ ਗੱਲ ਸੀ, ਉਸ ਵੇਲੇ ਆਮ ਗੱਲ ਹੋ ਗਈ ਸੀ ਕਿ ਪੰਜਾਬ ਤੇ ਰਾਜ ਕੌਣ ਕਰ ਰਿਹਾ। ਉਹ ਤਾਂ ਵੈਸੇ ਵੀ ਨਜ਼ਰ ਆ ਰਿਹਾ ਸੀ ਕਿ ਕੋਈ ਵੀ ਫੰਕਸ਼ਨ ਹੈ, ਕੋਈ ਛੋਟੇ ਛੋਟਾ ਉਦਘਾਟਨ ਹੈ, ਉਹ ਵੀ ਦਿੱਲੀ ਵਾਲਿਆਂ ਨੇ ਕਰਨਾ, ਕੇਜਰੀਵਾਲ ਸਾਹਿਬ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ ਇੱਥੇ। ਫਿਰ ਬੰਦੇ ਭੇਜਤੇ ਮਨੀਸ਼ ਸਿਸੋਦੀਆ। ਆ ਪਿਛਲੇ ਦਿਨੀ ਲਾਸਟ ਐਕਸ਼ਨ ਆਪਾਂ ਦੇਖਿਆ ਹੀ ਹੈ, ਜਿਸਕਾ ਖੇਤ ਉਸਕਾ ਰੇਤ। ਕੀ ਮਤਲਬ ਸੀ? ਪੰਜਾਬ ਕੈਬਨਿਟ ਤੋਂ ਪਹਿਲਾਂ ਮਨੀਸ਼ ਸਿਸੋਦੀਆ ਇੱਕ ਪਾਰਟੀ ਦਾ ਨੁਮਾਇੰਦਾ, ਸਰਕਾਰ ਨਾਲ ਤਾਂ ਉਹਦਾ ਕੋਈ ਲੈਣ ਦੇਣ ਨਹੀਂ ਹੋਣਾ ਚਾਹੀਦਾ, ਲੇਕਿਨ ਸਰਕਾਰੀ ਫੈਸਲੇ ਦੱਸ ਰਿਹਾ। ਤੋ ਇਹਦਾ ਮਤਲਬ ਕਿ ਸਿੱਧੇ ਤੌਰ ਤੇ ਉਹਨਾਂ ਦਾ ਦਖਲ ਸੀ। ਉਹਦਾ RTI 'ਚ ਅੱਜ ਮੈਨੂੰ ਦੱਸਿਆ ਇੱਕ ਅਕਾਲੀ ਦਲ ਦੇ ਬੁਲਾਰੇ ਨੇ, ਜਿਹਨੇ ਇਹ ਵੀ ਦੱਸੀ ਗੱਲ ਹਰਜੀਤ ਸਿੰਘ ਨੇ ਕਿ ਕੈਗ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਇਹਨਾਂ ਦੇ ਜਿਹੜਾ ਹੈ 9000 ਕੁਛ ਕਰੋੜ ਖਰਚਤਾ, ਤੇ ਉਹ ਕਹਿੰਦੇ ਕਿ ਉਹਨੇ ਤਾਂ ਇਹ ਵੀ ਦੱਸਿਆ ਵੀ ਪੰਨਾ ਨੰਬਰ 88 ਤੇ ਪੈਰਾ ਨੰਬਰ 4 'ਚ ਤੁਸੀਂ ਰਿਪੋਰਟ ਦੇਖ ਲਓ 22-23 ਦੀ। ਤੋ ਇਹ ਜਿਹੜਾ ਇਹ ਮੈਂ ਉਹਦੇ 'ਚ ਵੀ ਗੱਲ ਕਰ ਲਾਂਗੇ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਹਾਲਾਤ ਦੇ ਵਿੱਚ ਦਿੱਲੀ ਤੇ ਲੋਕ ਸਿੱਧਾ ਅਟੈਕ ਕਰਦੇ ਨੇ ਵੀ ਦਿੱਲੀ ਵਾਲੇ ਕੰਮ ਕਰ ਰਹੇ ਨੇ। ਕਹਿੰਦਾ ਮੈਂ ਇੱਕ RTI ਪਾਈ ਹੈ, ਜਿਹਦੇ 'ਚ ਪੁੱਛਿਆ ਵੀ ਪੰਜਾਬ ਦੇ ਠੇਕੇ ਕਿਹਨੂੰ ਨੇ। ਲੋਕ ਤਾਂ ਇਹ ਕਹਿੰਦੇ ਨੇ ਜਿਹੜੇ ਪੰਜਾਬ ਦੇ ਬੱਸ ਸਟੈਂਡਾਂ ਦਾ ਟੋਇਲਟ ਦੇ ਠੇਕੇ ਨੇ, ਉਹ ਵੀ ਦਿੱਲੀ ਵਾਲਿਆਂ ਕੋਲ ਨੇ। ਸਾਰੇ ਜਿੰਨੇ ਫੰਕਸ਼ਨ ਹੁੰਦੇ, ਸਾਰਾ ਦਾ ਕੇਟਰਿੰਗ ਦਾ ਸਾਰਾ ਕੰਮ ਜਿਹੜਾ ਹੈ ਦਿੱਲੀ ਕਰਦੀ ਹੈ। ਤੇ ਵਿਰੋਧੀ ਧਿਰਾਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ ਨੇ ਉਹਦਾ ਵਾਈਟ ਪੇਪਰ ਜਾਰੀ ਕਰੋ, ਪਤਾ ਲੱਗੇ ਵੀ ਗੈਰ ਪੰਜਾਬੀ ਕਿੰਨੇ ਆਏ ਨੇ। ਤੇ ਜਿਹੜੇ ਅਕਾਲੀ ਦਲ ਵਾਲੇ ਉਹ ਕਹਿੰਦੇ ਨੇ ਕੇਜਰੀਵਾਲ ਤਾਂ ਗੈਰ ਜਿਹੜਾ ਹੈ ਉਹ ਸਿੱਖਾਂ ਨੂੰ ਤਾਂ ਰੱਖਦੇ ਨਹੀਂ, ਉਹ ਤਾਂ ਗੈਰ ਪੰਜਾਬੀਆਂ ਦੇ ਹੱਕ 'ਚ ਆ, ਉਹ ਪੰਜਾਬੀਆਂ ਜਾਂ ਸਿੱਖਾਂ ਦੇ ਤਾਂ ਵਿਰੋਧ 'ਚ ਹੈ। ਦਿੱਲੀ 'ਚ 10 ਸਾਲ ਦੀ ਸਰਕਾਰ 'ਚ ਇੱਕ ਵੀ ਸਿੱਖ ਮੰਤਰੀ ਨਹੀਂ ਬਣਾਇਆ। ਉਹ ਇਸ ਤਰ੍ਹਾਂ ਦੀਆਂ ਗੱਲਾਂ ਤੇ ਕੁਛ ਗੱਲਾਂ ਨਜ਼ਰ ਵੀ ਆਉਂਦੀਆਂ ਨੇ। ਆ ਪੋਲਿਊਸ਼ਨ ਬੋਰਡ ਦੇ ਚੇਅਰਪਰਸਨ ਤੋਂ ਲੈ ਕੇ ਸਭ ਵੱਡੀਆਂ ਪੋਸਟਾਂ, ਡਿਵੈਲਪਮੈਂਟ ਕੌਂਸਲ, ਸਾਰਾ ਉਹ ਦਿੱਲੀ ਦੇ ਹੱਥ 'ਚ ਹੀ ਹੈ ਨਾ। ਔਰ ਦਿੱਲੀ ਵਾਲਿਆਂ ਨੂੰ ਸਾਰੇ ਅਫਸਰ, ਜਾਣੀ ਪੰਜਾਬ ਸਟੇਟ ਹੋਵੇ ਜਿਹਦੇ 'ਚ ਕੋਈ ਵੀ ਸਿੱਖ ਅਫਸਰ ਨਾ ਹੋਵੇ, ਜਾਣੀ ਚੀਫ ਸੈਕਟਰੀ, DGP, ਸਭ ਜਿਹੜੇ ਹੈ ਉਹ ਗੈਰ ਸਿੱਖ, ਤੋ ਇਹ ਕੀ ਸਿੱਖ ਮਿਲਦੇ ਨਹੀਂ? ਤੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਲੋਕਾਂ ਨੇ ਚੱਕਣੀਆਂ ਸ਼ੁਰੂ ਕਰਤੀਆਂ ਸੀ। ਇਸ ਕਰਕੇ ਜਦੋਂ ਪਠਾਨ ਮਾਜਰਾ ਨੇ ਕਿਹਾ, ਮਾਨ ਸਾਹਿਬ ਉੱਠੋ ਤੁਸੀਂ, MLA ਵੀ ਤੁਹਾਡੇ ਨਾਲ ਆਉਣਗੇ, ਇਹ ਗੱਲ ਚੱਲੀ। ਖੈਰ, ਇਹ ਤਾਂ ਹੈ ਇੱਕ ਪੱਖ, ਲੇਕਿਨ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ ਕਿ ਮਾਨ ਸਾਹਿਬ ਨੇ ਜਦੋਂ ਹਸਪਤਾਲ ਦੇ ਵਿੱਚੋਂ ਐਡਰੈਸ ਕੀਤਾ ਸੀ, ਉਸ ਵੇਲੇ ਵੀ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਜੇ ਤੁਸੀਂ ਮੈਨੂੰ ਉਤਾਰ ਦਿਓ, ਮੈਂ ਨਹੀਂ ਉਤਰਦਾ। ਅੜ ਗਿਆ ਸੀ, ਮੈਂ ਲਿਖਿਆ ਸੀ ਉਦੋਂ ਨਾ ਕਿ ਮਾਨ ਅੜ ਗਿਆ ਤੇ ਸਿਸੋਦੀਏ ਤੇ ਲਾਤੀ ਸੀਪ, ਤੇ ਨਹੀਂ ਮੈਂ ਨਹੀਂ ਕਹਿੰਦੇ ਜਾਂਦਾ, ਜਾਂ ਕਰ ਲਓ ਜੋ ਕੁਛ ਕਰਨਾ। ਜਿਵੇਂ ਬੱਚਾ ਖੜ੍ਹ ਜਾਂਦਾ ਨਾ ਤਖਤੇ ਤੇ ਦੋਨੇ ਹੱਥ ਰੱਖ ਕੇ, ਜਾਂ ਕਰ ਲਓ ਜੋ, ਮੈਂ ਨਹੀਂ ਕਰਦਾ, ਉਸ ਤਰ੍ਹਾਂ ਦੀ ਸਥਿਤੀ। ਹੁਣ ਦੂਜੇ ਪਾਸੇ ਹੁਣ ਉਹ ਜਿਹੜੇ ਦਿੱਲੀ ਵਾਲੇ ਨੇ, ਜਿਹੜੀ ਹੁਣ ਇਹ ਭਗਵੰਤ ਮਾਨ ਦਿੱਲੀ ਬਣ ਗਿਆ ਪ੍ਰੋਗਰਾਮ, ਤੇ ਦਿੱਲੀ ਵਾਲੇ ਕੀ ਕਰ ਰਹੇ ਨੇ? ਉਹਨਾਂ ਨੂੰ ਇਹ ਆਸ ਤਾਂ ਨਹੀਂ ਸੀ ਮਾਨ ਸਾਹਿਬ ਐਂ ਅੜ ਜਾਣਗੇ, ਅੜ ਗਏ। ਤੇ ਉਹਦੇ ਨਾਲ ਲੋਕਾਂ ਦੀ ਹਮਦਰਦੀ ਜਿਹੜੀ ਹੈ ਜ਼ਰੂਰ, ਮਨਜਿੰਦਰ ਸਿੰਘ ਸਿਰਸਾ ਸਿਆਸੀ ਤੌਰ ਤੇ ਗੱਲ ਕਰੇ ਨਾ ਕਰੇ, ਜਾਣੀ ਇੱਕ ਗੱਲ ਤਾਂ ਹੈ ਕਿ ਉਹ ਲੋਕਾਂ ਦੀਆਂ ਭਾਵਨਾਵਾਂ ਜ਼ਰੂਰ ਉਹਨੇ ਵਿਅਕਤ ਕਰਤੀਆਂ ਕਿ ਵੀ ਅਸੀਂ ਮਾਨ ਦੇ ਨਾਲ ਹਾਂ, ਘੱਟੋ ਘੱਟ ਦਿੱਲੀ ਵਾਲਿਆਂ ਦੇ ਖਿਲਾਫ ਅਸੀਂ ਮਾਨ ਦੇ ਨਾਲ ਹਾਂ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਦੀ ਆਪਣੀ ਗੇਮ, ਇਹ ਵੀ ਤਾਂ BJP ਦੀ ਗੇਮ ਖੇਡਦੇ ਰਹੇ ਨੇ, ਜਿਵੇਂ ਕਿਸਾਨਾਂ ਨੂੰ ਉਠਾਇਆ, ਉਹ ਵੀ ਤਾਂ BJP ਦੀ ਗੇਮ ਸੀ। ਤੇ ਤਾਂ ਹੀ ਹੁਣ BJP ਪਹਿਲਾਂ ਮਤਲਬ ਮਨਜਿੰਦਰ ਸਿੰਘ ਸਿਰਸਾ ਦੀ, ਫਿਰ ਨਾਇਬ ਸਿੰਘ ਸੈਣੀ ਦਾ ਜਾਣਾ ਹਸਪਤਾਲ 'ਚ ਪਤਾ ਲੈਣ, ਫਿਰ ਗਵਰਨਰ ਸਾਹਿਬ ਦਾ ਜਾਣਾ ਉੱਥੇ ਕਿ ਮੈਨੂੰ ਮੋਦੀ ਸਾਹਿਬ ਨੇ ਭੇਜਿਆ, ਮਾਨ ਸਾਹਿਬ ਨੇ ਮੋਦੀ ਸਾਹਿਬ ਦਾ ਸਵਾਗਤ ਕਰਨਾ, ਟਵੀਟ ਰਾਹੀਂ ਕਿ ਮੈਂ ਜੇ ਠੀਕ ਹੁੰਦਾ ਮੈਂ ਆਉਣਾ। ਇਹ ਸਾਰੀਆਂ ਗੱਲਾਂ ਇਹ ਕਹਿੰਦੀਆਂ ਨੇ ਕਿ ਜਿਹੜੀ ਦਿੱਲੀ, ਜਿਹੜੇ ਕੇਜਰੀਵਾਲ ਜਾਂ ਦਿੱਲੀ ਵਾਲੇ ਜਿਹਨਾਂ ਨੂੰ ਕਹਿ ਦਿੰਦੇ ਆ, ਮਾਨ ਸਾਹਿਬ ਨੂੰ ਕਦੇ ਜਾਣ ਨਹੀਂ ਦਿੰਦੇ ਸੀ ਦਿੱਲੀ ਵਾਲਿਆਂ ਦੇ ਕੋਲ ਜਾਂ ਪ੍ਰਧਾਨ ਮੰਤਰੀ ਨੂੰ ਮਿਲਣ ਨਹੀਂ ਦਿੰਦੇ ਸੀ, ਉਹ ਹੁਣ ਪ੍ਰਧਾਨ ਮੰਤਰੀ ਨਾਲ, ਅਮਿਤ ਸ਼ਾਹ ਨਾਲ ਉਹਨਾਂ ਦਾ ਰਾਬਤਾ ਠੀਕ ਲੱਗਦਾ ਜਾਂ ਠੀਕ ਹੋਇਆ ਸਮਝ ਆਉਂਦਾ। ਤੇ ਦੂਜੇ ਪਾਸੇ ਮਾਨ ਸਾਹਿਬ ਨੇ ਜਦੋਂ ਸਟੈਂਡ ਲੈ ਲਿਆ, ਉਹ ਵੀ ਆਪਦੇ ਹਿਸਾਬ 'ਚ ਆ ਗਏ। ਆਹ ਹੁਣ ਤੁਸੀਂ ਦੇਖੋ, 5 ਸਤੰਬਰ ਤੋਂ ਬਾਅਦ ਅੱਜ ਆਏ ਨੇ ਆਉਣ ਸਾਰ। ਪਹਿਲਾਂ ਤਾਂ ਉੱਥੋਂ ਹਸਪਤਾਲ 'ਚ ਉਹਨਾਂ ਨੇ ਇਹ ਦੱਸਤਾ ਕਿ ਮੈਂ ਡੀਜੀਪੀ ਨੂੰ ਬੁਲਾਉਂਦਾ ਰਿਹਾ, ਮੈਂ ਆਪਦੇ ਚੀਫ ਸੈਕਟਰੀ ਨੂੰ ਬੁਲਾ ਕੇ ਹਦਾਇਤਾਂ ਦਿੰਦਾ ਰਿਹਾ, ਦੱਸਣ ਦੀ ਕੋਸ਼ਿਸ਼ ਸੀ ਮੈਂ ਹੀ ਹਦਾਇਤਾਂ ਦਿੰਦਾ। ਤੇ ਹੁਣ ਉਹਨਾਂ ਨੇ ਕੱਲ੍ਹ ਮੀਟਿੰਗ ਸੱਦ ਲਈ ਸਾਰੇ ਅਫਸਰਾਂ ਦੀ। ਡੀਸੀਆਂ ਨੂੰ ਕਹਿੰਦੇ ਤੁਸੀਂ ਵੀਡੀਓ ਕਾਨਫਰੰਸ ਨਾਲ ਜੁੜੋ ਤੇ ਬਾਕੀਆਂ ਨੂੰ ਕਹਿੰਦੇ ਵੀ ਮੈਂ ਤੁਹਾਡੇ ਚੀਫ ਸਾਰੇ ਸੈਕਟਰੀ ਆਉਣ, ਸਾਰੇ ਡਿਪਾਰਟਮੈਂਟਸ, ਮੈਂ ਰਿਵਿਊ ਕਰਨੀ ਹੈ ਸਿਚੁਏਸ਼ਨ। ਮੈਸੇਜ ਕੀ ਹੈ ਕਿ ਮੈਂ ਦੇਖ ਰਿਹਾ ਪੰਜਾਬ ਨੂੰ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ। ਇਹ ਜਿਹੜੇ ਕਹਿੰਦੇ ਨੇ ਕਿ ਜਿਹੜੇ ਹੁਣ ਤੱਕ ਚਲਾਉਂਦੇ ਰਹੇ ਨੇ, ਹਾਲਾਂਕਿ ਇਹ ਸਾਰੀ ਕਹਾਣੀ ਦੇਰ ਹੋ ਗਈ ਸਾਰੀ ਗੱਲ 'ਚ ਬਾਅਦ 'ਚ। ਭਗਵੰਤ ਮਾਨ ਨੂੰ ਇਸ ਤਰ੍ਹਾਂ ਦਾ ਐਕਸ਼ਨ ਪਹਿਲਾਂ ਕਰ ਲੈਣਾ ਚਾਹੀਦਾ ਸੀ। ਤੇ ਨਾਲ ਜਦੋਂ ਬੰਦਾ ਇਸ ਤਰ੍ਹਾਂ ਦਾ ਕੰਮ ਕਰਦਾ ਨਾ, ਉਸ ਵੇਲੇ ਫਿਰ ਉਹ ਆਪਦਾ ਖਿਆਲ ਰੱਖਦਾ ਵੀ ਮੇਰੇ ਨਾਲ ਮੇਰੇ ਬੰਦੇ ਕਿੱਥੇ ਨੇ। ਜਦੋਂ ਭਗਵੰਤ ਮਾਨ ਦੇ ਬੰਦਿਆਂ ਨੂੰ ਕੱਢਿਆ ਗਿਆ ਸੀ, OSD ਨੂੰ ਕੱਢਿਆ, ਉਹਦਾ ਹੋਰ ਤਾਂ ਹੋਰ ਜਿਹੜੀ OSD ਆ, ਮੀਡੀਆ ਵਾਲੇ ਬੰਦੇ ਸਾਰੇ ਕੱਢਤੇ ਸੀ, ਜਿਹੜਾ ਬਲਤੇਜ ਪੰਨੂ ਕੱਢਤਾ ਸੀ, ਮਨਪ੍ਰੀਤ ਕੌਰ ਕੱਢਤੀ ਸੀ। ਤੋ ਮੈਨੂੰ ਮਨਪ੍ਰੀਤ ਨੇ ਦੱਸਿਆ ਸੀ, ਮੇਰੀ ਸਟੂਡੈਂਟ ਆ, ਉਹਨੇ ਮੈਨੂੰ ਕਈ ਗੱਲਾਂ ਇਸ ਤਰ੍ਹਾਂ ਦੀਆਂ ਦੱਸੀਆਂ। ਜਿਹਨੂੰ ਭਗਵੰਤ ਮਾਨ ਨੇ ਲਾਇਆ, ਦਿੱਲੀ ਵਾਲੇ ਕੱਢਤਾ ਤੇ ਮਾਨ ਸਾਹਿਬ ਚੁੱਪ ਰਹੇ, ਕਹਿੰਦੇ ਚਲੋ ਕਰ ਲਓ ਜੋ ਕੁਛ, ਜਿਹਨੂੰ ਕੱਢਣਾ ਕੱਢ ਲਓ। ਤੇ ਅਮਨ ਅਰੋੜਾ ਨੂੰ ਪ੍ਰਧਾਨ ਬਣਾ ਦਿੱਤਾ, ਤਾਂ ਨਹੀਂ ਬੋਲੇ। ਹੁਣ ਬਿਲਕੁਲ ਐਕਸ਼ਨ 'ਚ ਹੈ ਭਗਵੰਤ ਮਾਨ। ਹੁਣ ਆ ਗਏ, ਦੁਬਾਰਾ ਬੁਲਾ ਲਿਆ, ਆਪਦੇ ਬੰਦਿਆਂ ਨੂੰ ਦੁਬਾਰਾ ਬੁਲਾਇਆ ਜਾ ਰਿਹਾ। ਤੁਸੀਂ ਦੇਖਿਆ ਨਹੀਂ, ਜਦੋਂ ਵੀ ਕੋਈ ਵੀ ਗੱਲ ਹੁੰਦੀ ਹੈ ਅੱਜ ਕੱਲ੍ਹ ਡਿਫੈਂਡ ਕੌਣ ਕਰਦਾ ਮੀਡੀਆ 'ਚ ਆ ਕੇ? ਬਲਤੇਜ ਪੰਨੂ ਕਰਦਾ। ਉਹਨਾਂ ਨੇ ਤਾਂ ਹਟਾਤਾ ਸੀ, ਹੁਣ ਦਿੱਲੀ ਵਾਲਿਆਂ 'ਚ ਕੋਈ ਬੰਦਾ ਨਹੀਂ ਆਉਂਦਾ, ਉਹ ਆਪ ਇਹਦਾ ਮਤਲਬ ਆਪਦੇ ਬੰਦੇ ਹੌਲੀ ਹੌਲੀ ਜੋੜਨੇ ਸ਼ੁਰੂ ਕਰਤੇ, ਹੋਰ ਬੰਦੇ ਵੀ ਬੁਲਾ ਲਏ। ਤੋ ਇਹਦਾ ਮਤਲਬ ਕਿ ਭਗਵੰਤ ਮਾਨ, ਇੱਕ ਹੋਰ ਵੀ ਪਤਾ ਲੱਗਿਆ ਕਿ ਲੌਬਿੰਗ ਸ਼ੁਰੂ ਕਰਤੀ। ਜਿਹੜੇ MLAs ਨੇ, ਜਿਹੜਾ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿੱਥੇ ਦਿੱਲੀ ਵਾਲਿਆਂ ਨੇ ਹਲਕਾ ਇੰਚਾਰਜ ਬਦਲਤੇ, ਲਾਤੇ, MLA ਦੇ ਬਰਾਬਰ ਬੰਦੇ ਲਾਤੇ, ਇਹਦਾ ਮਤਲਬ MLA ਦੇ ਮਨ 'ਚ ਆ ਗਿਆ ਵੀ ਸਾਨੂੰ ਤਾਂ ਟਿਕਟ ਮਿਲਣੀ ਨਹੀਂ। ਕਹਿੰਦੇ ਨੇ 60 ਇਸ ਤਰ੍ਹਾਂ ਦੇ ਬੰਦੇ ਨੇ ਜਿੱਥੇ ਟਿਕਟਾਂ ਦੀ, ਉਹ ਬੰਦੇ ਹੁਣ ਉਹ ਨਾਰਾਜ਼ ਸੀ, ਉਹਨਾਂ ਦਾ ਫੋਨ ਆਉਣੇ ਸ਼ੁਰੂ ਹੋ ਗਏ ਵੀ ਕੰਮ ਹੈ ਦੱਸੋ ਮਾਨ ਸਾਹਿਬ ਨੂੰ, CM house ਨੂੰ ਫੋਨ ਕਰੋ। ਉੱਧਰੋਂ ਇਹ ਵੀ ਪਤਾ ਲੱਗਿਆ ਕਿ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ, ਉਹਨਾਂ ਨੇ ਵੀ MLA ਬੁਲਾ ਕੇ ਮੀਟਿੰਗਾਂ ਸ਼ੁਰੂ ਕਰਤੀਆਂ ਜੀ, ਦੋਨੇ ਤਰਫੋਂ ਲੌਬਿੰਗ ਸ਼ੁਰੂ ਹੋ ਗਈ। ਮਤਲਬ ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਮਤਲਬ ਮੈਂ ਤਾਂ ਹੀ ਤਾਂ ਕਿਹਾ ਸੀ ਸ਼ੁਰੂ 'ਚ ਵੀ ਇਹ ਵੀ ਤਾਂ ਦੇਖੀਏ, ਮਾਨ ਸਾਹਿਬ ਠੀਕ ਹੋ ਗਏ ਕਿ ਸਰਕਾਰ ਵੀ ਠੀਕ ਚੱਲ ਰਹੀ ਹੈ, ਇਹ ਵੀ ਤਾਂ ਦੇਖਣਾ ਚਾਹੀਦਾ। ਸਰਕਾਰ ਫਸੀ ਤਾਂ ਬੁਰੀ ਤਰੀਕੇ ਨਾਲ ਫਸੀ ਹੋਈ ਹੈ ਸਰਕਾਰ, ਇਹ ਗੱਲ ਤਾਂ ਆਪਣੇ ਮੰਨਣੀ ਪਏਗੀ। ਖਾਸ ਤੌਰ ਤੇ ਮੋਦੀ ਸਾਹਿਬ ਫਸਾ ਗਏ ਇਹ ਕਹਿ ਕੇ ਕਿ 12,000 ਕਰੋੜ ਇਹਨਾਂ ਕੋਲ ਪਿਆ ਹੈ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ, ਉਹ ਕਿੱਥੇ ਹੈ ਜੀ?
ਜੇ ਪਿਆ ਤਾਂ ਇਹ ਹੁਣ ਸਵਾਲ ਉੱਠਣ ਲੱਗ ਗਏ। ਲੋਕਾਂ ਨੇ ਕੱਢ ਲਈ, ਕੈਗ ਦੀ ਰਿਪੋਰਟ ਕੱਢ ਲਈ, ਜੇ ਤਾਂ 9000 ਖਰਚਦਾ ਕਿੱਥੇ ਗਿਆ? ਹੁਣ ਇੱਥੇ ਇਹ ਚੁੱਪ ਨੇ, ਦੱਸ ਸਕਦੇ ਨਹੀਂ। ਅਮਨ ਅਰੋੜਾ, ਅੱਛਾ ਇੱਕ ਹੋਰ ਹੈ, ਇਹਨਾਂ ਦੇ ਆਪਸ 'ਚ ਨਹੀਂ ਗੱਲ ਮਿਲਦੀ। ਮੈਂ ਤਾਂ ਜਦੋਂ ਪੜ੍ਹਿਆ ਪੜ੍ਹਾਇਆ ਸੀ ਉਦੋਂ ਕਹਿੰਦੇ ਸੀ ਜਿਹੜੀ ਕੈਬਨਿਟ ਹੁੰਦੀ ਹੈ ਇਹਨਾਂ ਦੇ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਹੈ, ਤੇ ਹੁਣ ਕੋਈ ਰਿਸਪੌਂਸਿਬਿਲਟੀ ਇੱਥੇ ਤਾਂ ਇਹ ਹੈ। ਉਹ ਮੈਂ ਅਕਸਰ ਉਹ ਸ਼ੇਅਰ ਯੂਜ਼ ਕਰਦਾ ਕਿ ज़ुबान उनकी निगाह उनकी तअज्जुब है इस पर भी, ज़ुबान कुछ और कहती है, निगाह कुछ और कहती है। ਮੋਦੀ ਸਾਹਿਬ ਨੂੰ ਪ੍ਰੈਜੈਂਟੇਸ਼ਨ ਦੇ ਰਿਹਾ ਸਾਡਾ ਚੀਫ ਸੈਕਟਰੀ, ਉਹ 'ਚ ਕਹਿ ਰਿਹਾ ਕਿ ਸਾਨੂੰ 13,290 ਰੁਪਏ ਦੀ ਲੋੜ ਹੈ ਜੀ, ਤੇ ਦੂਜੇ ਉੱਥੇ ਬੈਠਾ ਸਾਡਾ ਮਿਨਿਸਟਰ ਹੈ ਜਿਹੜਾ ਰਾਹਤ ਆਫਤ ਪ੍ਰਬੰਧਨ ਦਾ ਮੁੰਡੀਆ, ਹਰਦੀਪ ਸਿੰਘ ਮੁੰਡੀਆ, ਉਹ ਕਹਿੰਦੇ ਸਾਨੂੰ 20,000 ਕਰੋੜ ਦਿਓ। ਤੇ ਬੰਦੇ ਦੁਨੀਆ 'ਚ ਤੁਹਾਨੂੰ ਲੱਗਦਾ ਜਿਹੜੇ ਬੰਦੇ ਨੇ ਇੰਨੇ ਸਾਲ ਹੋ ਗਏ ਰਾਜ ਕਰਦੇ ਨੂੰ ਸਮਝ ਨਹੀਂ ਆਉਂਦੀ? ਫਿਰ ਉਹਨੇ ਤਾਂ ਹੀ ਤਾਂ ਕਿਹਾ ਕਿ ਆਪਕੋ ਹਿੰਦੀ ਨਹੀਂ ਸਮਝ ਆਤੀ। ਤੋ ਤੁਸੀਂ ਘੱਟੋ ਘੱਟ ਇਹ ਤਾਂ ਕਰੋ ਵੀ ਤੁਹਾਡਾ ਅਫਸਰ ਹੈ, ਤੁਹਾਡੇ ਵੱਲੋਂ ਬੋਲ ਰਿਹਾ, ਤੇ ਤੁਸੀਂ ਕਹਿ ਰਹੇ ਹੋ 20,000 ਕਰੋੜ, ਫਿਰ ਮੰਗੀ ਜਾਂਦੇ 60,000 ਕਰੋੜ। ਮਤਲਬ ਕੋਈ ਇੱਕ ਇਹਨਾਂ ਦੀ ਤਜਰਬੇ ਦੀ ਵੀ ਕਮੀ ਕਹਿ ਸਕਦਾ, ਅਦਰਵਾਈਜ਼ ਵੀ। ਦੇਖੋ ਹੁਣ ਇਹ ਗੱਲ ਵੀ ਲੋਕਾਂ ਦੇ ਮਨਾਂ 'ਚ ਆ ਵੀ ਇਹਨਾਂ ਨੇ ਦੇਣਾ ਨਹੀਂ, ਦੇ ਸਕਣਾ ਹੀ ਨਹੀਂ। ਮਤਲਬ ਜੇ ਆਪਾਂ ਉਹੀ ਫੰਡ 'ਚੋਂ ਦੇਣਾ, ਜਿਹੜੇ ਫੰਡ 'ਚ ਇਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਵੀ ਥੋੜ੍ਹੇ ਸ਼ਰਤਾਂ ਨਰਮ ਕਰ ਦਿਓ, ਸ਼ਰਤਾਂ ਨਰਮ ਉਹ ਇੱਕ ਨਾ ਐਕਟ ਦੇ ਅਧੀਨ ਜਿਹੜਾ ਡਿਜ਼ਾਸਟਰ ਫੰਡ ਹੈ ਉਹ ਆਉਂਦਾ, ਉਹਦੀਆਂ ਗਾਈਡਲਾਈਨਸ ਨੇ ਪ੍ਰੋਪਰ, ਤੇ ਉਹਦੇ 'ਚ ਕਿੰਨਾ ਪੈਸਾ ਦੇਣਾ ਉਹ ਹੁੰਦਾ। ਹੁਣ ਪਿਛਲੀ ਵਾਰ 6700 ਰੁਪਈਆ ਸੀ, ਇਹਨਾਂ ਨੇ 15,000 ਕੀਤਾ, 6700 ਗਿਆ, 15 ਬਾਕੀ ਕਿੱਥੋਂ ਦਿੰਦੇ ਇਹ? ਹੁਣ ਇਹਨਾਂ ਨੇ 20,000 ਕਰਤਾ, ਐਤਕੀਂ ਉਹਨਾਂ ਨੇ 5100 ਕੀਤਾ ਹੋਇਆ, ਕਿੱਥੋਂ ਦੇ ਦੇਣਗੇ 14,000 ਤੋਂ ਵੱਧ ਪੈਸਾ ਇਹ? 5100, 14,900 ਕਿੱਥੋਂ ਕੱਢਣਗੇ ਇਹ? ਖਜ਼ਾਨੇ 'ਚ ਤਾਂ ਪੈਸਾ ਨਹੀਂ ਹੈ। ਤੇ ਲੋਕਾਂ ਨੂੰ ਵੀ ਇਸ ਗੱਲ ਦੀ ਇਹੀ ਤਾਂ ਇੱਕ ਪ੍ਰੋਬਲਮ ਆਈ ਪਈ ਹੈ ਕਿ ਲੋਕਾਂ ਦਾ ਵਿਸ਼ਵਾਸ ਵੀ, ਇਹ ਗੱਲ ਸਾਰੇ ਪੋਲੀਟੀਸ਼ੀਅਨ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਹੁਣ ਲੋਕ ਜ਼ਿਆਦਾ ਵਿਸ਼ਵਾਸ ਨਹੀਂ ਕਰਦੇ। ਮੈਂ ਤੁਹਾਨੂੰ ਦੱਸਦਾ, ਅਸੀਂ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਕੀਤੀ ਤੇ ਉਹ 'ਚ ਮਤਲਬ ਫੰਡ ਦੇਣੇ ਸੀ, ਤੇ ਫੰਡ ਦੇਣ ਦੀ ਜਦੋਂ ਗੱਲ ਹੋਈ ਤੇ ਕਹਿੰਦੇ ਵੀ ਆਪਾਂ ਕਿਹਨੂੰ ਸੀਐਮ ਰਿਲੀਫ ਫੰਡ 'ਚ, ਨਾ ਨਾ ਨਾ, ਕਹਿੰਦੇ ਨਾ ਨਾ ਉੱਥੇ ਨਹੀਂ ਪਾਉਣਾ, ਆਪਾਂ ਇਹ ਕਰੀਏ ਜਾਂ ਤਾਂ ਖਾਲਸਾ ਏਡ ਨੂੰ ਦੇ ਦਈਏ ਜਾਂ ਦੇ ਦਈਏ ਯੂਨਾਈਟਿਡ ਸਿੱਖਸ ਨੂੰ, ਜਾਂ ਕੋਈ ਹੋਰ ਜਥੇਬੰਦੀ ਲੱਭ ਲਓ ਜਿਹੜੀ ਕੰਮ ਕਰ ਰਹੀ ਹੈ। ਇੱਥੇ ਨਹੀਂ ਪਤਾ ਲੱਗੂ ਕਿ ਨਹੀਂ ਲੱਗੂਗਾ, ਇੱਥੇ ਤਾਂ ਪਹਿਲਾਂ ਦਾ ਨਹੀਂ ਪਤਾ। ਇਹ ਇੰਨੀ ਤਾਂ ਵਿਸ਼ਵਾਸਯੋਗਤਾ ਰਹਿ ਗਈ ਸਾਡੀ। ਜਿਹੜੀ ਵਿਸ਼ਵਾਸਯੋਗਤਾ ਦੇ ਮਾਮਲੇ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਆਪਦੇ ਜਿਹੜੇ ਸਾਡੇ ਮਿੱਤਰ ਪੋਲੀਟਿਕਸ 'ਚ ਨੇ, ਥੋੜ੍ਹਾ ਖਿਆਲ ਕਰ ਲਓ। ਹੁਣ ਬੰਗਲਾਦੇਸ਼ 'ਚ ਜੋ ਕੁਛ ਹੋਇਆ, ਉਹ ਤੋਂ ਪਹਿਲਾਂ ਸ਼੍ਰੀਲੰਕਾ 'ਚ ਜੋ ਕੁਛ ਹੋਇਆ, ਤੇ ਹੁਣ ਪਿਛਲੇ 8 ਤਰੀਕ ਤੋਂ ਨੇਪਾਲ 'ਚ ਜੋ ਕੁਛ ਚੱਲ ਰਿਹਾ, ਫਰਾਂਸ ਵੀ ਸ਼ੁਰੂ ਹੋ ਗਿਆ। ਚਲੋ ਆਪਾਂ ਏਸ਼ੀਆ ਦੀ ਗੱਲ ਕਰੀਏ, ਅਫਗਾਨਿਸਤਾਨ, ਬੰਗਲਾਦੇਸ਼ ਤੇ ਜਿਹੜਾ ਹੈ ਹੁਣ ਨੇਪਾਲ, ਸ਼੍ਰੀਲੰਕਾ, ਇਹ ਕੀ ਇਸ਼ਾਰੇ ਕਰਦਾ? ਸ਼੍ਰੀਲੰਕਾ ਦੀ ਮੂਵਮੈਂਟ ਪਤਾ ਕੀ ਹੈ?
ਜਨਰੇਸ਼ਨ ਜ਼ੈਡ। ਤੇ ਕੀ ਹੈ ਇਹ? 95 ਤੋਂ ਲੈ ਕੇ 10 ਤੱਕ ਜਿਹੜੇ ਬੰਦੇ ਜੰਮੇ, ਬੱਚੇ ਜੰਮੇ, ਉਹ ਨਵੇਂ ਸਕੂਲਾਂ ਵਾਲੇ ਬੱਚੇ 15-16 ਸਾਲ ਦੇ ਕੀ ਹੁੰਦਾ, ਉਹਨਾਂ ਦਾ ਅਸਲ ਮਸਲਾ ਕਿੱਥੋਂ ਉੱਠਿਆ, ਇਹ ਵੀ ਤੁਹਾਨੂੰ ਦੱਸਦਾ। ਮਸਲਾ ਉੱਠਿਆ ਕਿ ਉਹ ਇਹ ਜਿਹੜੀ ਜਨਰੇਸ਼ਨ ਹੁੰਦੀ ਹੈ ਨਾ, ਇਹਦੇ ਬੜੇ ਫੰਡੇ ਅਲੱਗ ਨੇ। ਸੋਸ਼ਲ ਮੀਡੀਆ ਦੀ ਜਨਰੇਸ਼ਨ ਹੈ, ਇਹ ਬ੍ਰਾਂਡਡ ਚੀਜ਼ਾਂ ਚਾਹੁੰਦੇ ਨੇ, ਇਹ ਲਗਜ਼ਰੀ ਲਾਈਫ ਚਾਹੁੰਦੇ ਨੇ, ਇਹ ਘੜੀਆਂ ਵੀ ਵਧੀਆ ਚਾਹੁੰਦੇ ਨੇ, ਐਨਕਾਂ ਵੀ, ਇਹ ਦੇਖਦੇ ਨੇ ਵੀ ਇਹ ਕਾਹਦੀਆਂ ਨੇ। ਸਾਨੂੰ ਤਾਂ ਜੋ ਕੁਝ ਪਤਾ ਹੀ ਨਹੀਂ ਸੀ ਬ੍ਰਾਂਡ ਦਾ ਸਾਡੇ ਤਾਂ। ਤਾਂ ਉਹਨਾਂ ਨੇ ਦੇਖਿਆ ਵੀ ਇਹ ਲੀਡਰਾਂ ਦੇ ਮੁੰਡੇ, ਇਹ ਤਾਂ ਲਗਜ਼ਰੀ ਕਾਰਾਂ 'ਚ ਫਿਰਦੇ ਨੇ, ਬ੍ਰਾਂਡਡ ਘੜੀਆਂ ਪਾਉਂਦੇ ਨੇ, ਇਹ ਤਾਂ ਵਿਦੇਸ਼ਾਂ 'ਚ ਜਾਂਦੇ ਨੇ। ਸਾਡਾ ਕੀ ਹਾਲ ਹੈ? ਸਾਨੂੰ ਕਿਹੜੇ ਸਕੂਲਾਂ 'ਚ ਪੜ੍ਹਾਇਆ ਜਾ ਰਿਹਾ? ਬੇਰੁਜ਼ਗਾਰੀ ਹੈ, ਸਾਡੇ ਘਰਦਿਆਂ ਕੋਲ ਪੈਸੇ ਨਹੀਂ ਹੈ, ਸਾਡੇ ਕੋਲ ਜਿਹੜਾ ਹੈ ਐਸ਼ ਕਰਨ ਨੂੰ ਕੋਈ ਵੀ ਤਰੀਕਾ ਨਹੀਂ ਸਾਡੇ ਕੋਲ। ਤਾਂ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਮੂਵਮੈਂਟ ਸ਼ੁਰੂ ਕੀਤੀ। ਤੇ ਜਿਹੜੇ ਕੇਪੀ ਸ਼ਰਮਾ ਓਲੀ ਹੈ ਇਹਨਾਂ ਦਾ ਪ੍ਰਾਈਮ ਮਿਨਿਸਟਰ, ਉਹਨੇ ਕੀ ਕੀਤਾ? ਸੋਸ਼ਲ ਮੀਡੀਆ ਬੰਦ ਕਰਨ ਦੀ ਗੱਲ ਕਰਤੀ, ਬਸ ਉੱਥੋਂ ਉਹ ਚੰਗਾਰੀ ਹੈ। ਇਕੱਲੀ ਉਹ ਗੱਲ ਨਹੀਂ ਸੀ, ਗੱਲ ਤਾਂ ਇਹਨਾਂ ਦੇ ਕਰਪਸ਼ਨ 'ਤੇ ਪਈ ਸੀ ਵੀ ਇਹ ਕਰਪਸ਼ਨ ਕਰਦੇ ਨੇ। ਤੇ ਫਿਰ ਉਦੋਂ ਬਾਅਦ ਦੇਖਿਆ ਕਿਵੇਂ ਕੁੱਟੇ ਨੇ, ਕਿਵੇਂ ਅੱਗਾਂ ਲਾਈਆਂ ਨੇ, ਉਹ ਕਿਵੇਂ ਭਜਾ ਭਜਾ ਕੇ ਕੁੱਟੇ ਨੇ। ਜਿਹੜੇ ਮੰਤਰੀ ਕੋਈ ਨਵਾਂ ਪੁਰਾਣਾ ਕੋਈ ਹੋਇਆ, ਜਿਹੜਾ ਸਾਹਮਣੇ ਆ ਗਿਆ। ਇਹ ਜਿਹੜੀ ਮੂਵਮੈਂਟ ਹੈ, ਇਸ ਤਰ੍ਹਾਂ ਹੀ ਸ੍ਰੀਲੰਕਾ 'ਚ ਹੋਇਆ ਸੀ, ਰਾਸ਼ਟਰਪਤੀ ਭਵਨ, ਇੱਥੇ ਵੀ, ਸੰਸਦ ਵੀ, ਲੋਕਾਂ ਦੇ ਘਰ ਵੀ, ਪੁਰਾਣੇ ਨਵੇਂ ਸਾਰੇ ਪ੍ਰਾਈਮ ਮਿਨਿਸਟਰ ਅੱਗਾਂ ਲਾਤੀਆਂ ਨਾ। ਤੋ ਇਹਦਾ ਮਤਲਬ ਕਿ ਨੌਜਵਾਨ ਜਿਹੜਾ ਹੈ ਉਹ, ਮੈਂ ਨਹੀਂ ਕਹਿੰਦਾ ਪੰਜਾਬ 'ਚ ਕੁਛ ਹੋਊਗਾ, ਲੇਕਿਨ ਨੌਜਵਾਨ ਪੰਜਾਬ ਦਾ ਲੱਗਿਆ ਹੋਇਆ ਆਪ ਕਰਨ। ਉਹ ਛੱਡੋ ਜੀ, ਸਰਕਾਰਾਂ ਦੇ ਕੀ ਕਰਨਾ, ਕੀ ਦੇ ਦੇਣਗੇ ਜੀ, ਅਸੀਂ ਆਪ ਦੇਈਏ। ਪੈਸੇ ਇਕੱਠੇ ਕਰ ਰਹੇ ਨੇ ਹੁਣ ਪਿੰਡ ਪਿੰਡ, ਆਪ ਦੇਣਾ। ਔਰ ਹੁਣ ਕੋਈ ਤਾਂ ਕਹਿੰਦੇ ਨੇ ਅਸੀਂ ਆਪ ਜਾ ਕੇ ਦੇਣੇ ਨੇ, ਸਾਨੂੰ ਇਹਨਾਂ 'ਤੇ ਵਿਸ਼ਵਾਸ ਨਹੀਂ ਹੈ। ਸੋ ਇਸ ਤਰ੍ਹਾਂ ਦੇ ਹਾਲਾਤ 'ਚ ਵਿਸ਼ਵਾਸਯੋਗਤਾ ਦੀ 12,000 ਕਰੋੜ ਦੀ ਇੱਕ ਹੋਰ ਨਵੀਂ ਗੱਲ ਆ ਗਈ। 12,000 ਕਰੋੜ ਹੈ ਕਿੱਥੇ? ਵੀ ਉਹ ਪ੍ਰਗਟ ਸਿੰਘ, ਰਾਜਾ ਵੜਿੰਗ, ਹੋਰ ਸਾਰੀਆਂ ਵਿਰੋਧੀ ਧਿਰਾਂ, ਉਹ ਕਹਿੰਦੇ ਚਲੋ ਛੱਡੋ, ਤੁਸੀਂ ਦੱਸੋ ਖਰਚਿਆ ਉਹਦੇ 'ਚ ਕਿੰਨਾ? ਜੇ ਜਿੰਨਾ ਸੀ, ਚਲੋ ਮੰਨ ਲਓ ਵੀ ਸ਼ਰਤਾਂ ਇਹਨਾਂ ਨੇ ਨਰਮ ਨਹੀਂ ਕੀਤੀਆਂ, ਫਿਰ ਵੀ ਕਿਉਂ ਨਹੀਂ ਖਰਚਿਆ? ਉੱਥੇ ਵੀ ਇਹਨਾਂ ਨੇ ਮਿਲਦਾ। ਹਰਪਾਲ ਚੀਮਾ ਕਹਿੰਦਾ 71 ਕਰੋੜ ਜਾਰੀ ਕੀਤਾ। ਵਿੱਤ ਮੰਤਰਾਲੇ ਚੋਂ ਜਿਹੜਾ ਨਤੀਜਾ ਉਹ ਆਉਂਦਾ ਹੈ, ਜਿਹੜਾ 150 ਕਰੋੜ, ਇਹ ਕਿੱਥੋਂ ਆ ਰਿਹਾ? ਉਹ ਮੈਂ ਤੁਹਾਨੂੰ ਦੱਸਿਆ, ਉਹ ਗੱਲ ਹੀ ਕੱਢ ਲਿਆ ਕਿ ਜੀ ਇਹਨਾਂ ਨੇ ਤਾਂ ਕੈਗ ਦੀ ਰਿਪੋਰਟ ਉਹਨੇ ਅੱਗੇ ਰੱਖਤੀ, ਕਹਿੰਦੇ ਆ ਚੱਕ ਲਓ, ਪੰਨਾ ਨੰਬਰ 88, ਪੈਰਾ ਨੰਬਰ 4, 9000 ਖਰਚਾ ਇਹਨਾਂ ਨੇ, ਦਿਖਾਓ ਖਜ਼ਾਨੇ 'ਚ ਕਿੱਥੇ। ਤੋ ਇਹ ਸਾਰੀਆਂ ਗੱਲਾਂ ਨੇ ਨਾ ਇਸ ਸਰਕਾਰ ਨੂੰ ਬਿਮਾਰ ਤਾਂ ਕੀਤਾ ਹੋਇਆ। ਉਹਦੇ 'ਚ ਹੁਣ ਇੱਕ ਨਵਾਂ ਆਹ ਖੜ੍ਹਾ ਹੋ ਗਿਆ। ਦਿੱਲੀ ਵਾਲਿਆਂ ਨੇ ਪਤਾ ਕੀ ਸੋਚਿਆ ਸੀ ਵੀ ਇਹ ਸਾਰਾ ਕੁਛ ਜੋ ਮਿਸਮੈਨੇਜਮੈਂਟ ਹੋਈ ਹੈ, ਜੋ ਹੁਣ ਪੰਜਾਬ ਨੂੰ ਜਵਾਬ ਦੇਣਾ ਮੁਸ਼ਕਲ ਹੋ ਰਿਹਾ ਹੈ, ਸੋ ਲੈ ਕੇ ਲੈਂਡ ਪੂਲਿੰਗ ਤੋਂ ਜਿੰਨੇ ਵੀ ਉਹਨਾਂ ਨੇ ਤਰੀਕੇ ਵਰਤੇ, ਉਹਨਾਂ ਨੇ ਪੰਜਾਬ ਦੀ ਮਾਨਸਿਕਤਾ ਪੂਰੀ ਦਾ ਪਤਾ ਨਹੀਂ। ਤਾਂ ਹੁਣ ਉਹਨਾਂ ਦੀ ਮਾਨਸਿਕਤਾ 'ਚ ਇਹ ਹੈ ਵੀ ਇਹ ਆਪਾਂ ਇਹਦੇ ਗਲ ਪਾ ਦਈਏ ਭਗਵੰਤ ਮਾਨ ਦੇ, ਤੇ ਇਹਦੇ ਰਿਜ਼ਾਈਨ ਕਰਾ ਕੇ ਕੋਈ ਨਵਾਂ ਬੰਦਾ ਲਾਈਏ। ਕਿਹੜਾ ਉਹਦੇ ਵਾਲਾ ਮਾਡਲ ਜਿਹੜਾ ਮੋਦੀ ਸਾਹਿਬ ਵਾਲਾ, ਭਾਰਤੀ ਜਨਤਾ ਪਾਰਟੀ ਵਾਲਾ। ਕੇਜਰੀਵਾਲ ਇਹ ਚਾਹੁੰਦਾ ਸੀ ਵੀ ਇਹਦੇ ਪਾ ਦਈਏ, ਭਗਵੰਤ ਮਾਨ ਅੜ ਗਿਆ।
ਤੇ ਉਹ ਹੁਣ ਜਿਹੜਾ ਇਹ ਰਿਹਾ, ਹੁਣ ਇਹ ਲੜਾਈ ਜਿਹੜੀ ਹੈ, ਜੋ ਮਰਜ਼ੀ ਸਮਝ ਲਓ, ਲੇਕਿਨ ਪਹਿਲਾਂ ਤਾਂ ਲੱਗਦਾ ਸੀ ਨਾ ਵੀ ਅੰਦਰੂਨੀ ਹੈ, ਲੋਕਾਂ ਨੂੰ ਕਹਿ ਸਕਦੇ ਨਹੀਂ, ਨਹੀਂ ਅਸੀਂ ਇੱਕ ਹਾਂ, ਜਿਵੇਂ ਉਹਨੇ ਕੇਜਰੀਵਾਲ ਨੇ ਕਈ ਵਾਰ ਕਿਹਾ ਜੀ ਇਹੀ ਰਹੂਗਾ, ਭਗਵੰਤ ਨਹੀਂ ਬਦਲਿਆ ਜਾਊਗਾ। ਲੇਕਿਨ ਹੁਣ ਹਾਲਾਤ ਉਸ ਤਰ੍ਹਾਂ ਦੇ ਨਹੀਂ ਹੈਗੇ। ਹੁਣ ਭਗਵੰਤ ਮਾਨ ਐਕਸ਼ਨ 'ਚ ਵੀ ਹੈ ਔਰ ਆਪਦੇ ਬੰਦਿਆਂ ਨੂੰ ਵੀ ਦੁਬਾਰਾ ਬੁਲਾ ਰਿਹਾ ਹੈ ਔਰ ਐਕਸ਼ਨ ਕਰ ਵੀ ਰਿਹਾ ਹੈ ਔਰ ਦਿਖਾ ਵੀ ਰਿਹਾ ਦੁਨੀਆ ਦੇ ਵਿੱਚ ਵੀ ਆਹ ਲਓ ਤੁਹਾਡੇ ਸਾਹਮਣੇ ਆਪਦੇ ਪੁਰਾਣੇ ਸਾਥੀਆਂ ਨੂੰ।